ਅਮਰੀਕਾ ਤੋਂ ਰਿਪੋਰਟ ਹੋ ਕੇ ਆਏ ਪੰਜਾਬੀਆਂ ਵਿੱਚ ਇੱਕ ਨੌਜਵਾਨ ਜ਼ਿਲ੍ਹਾ ਗਰਦਾਸਪੁਰ ਦੇ ਕਸਬਾ ਫਤਿਹਗੜ ਚੂੜੀਆਂ ਦਾ ਵੀ ਸ਼ਾਮਲ ਪ੍ਰੈਸ ਨਾਲ ਗੱਲਬਾਤ ਕਰਦਿਆਂ ਜਸਪਾਲ ਨੇ ਆਪਣੀ ਸੁਣਾਈ ਹੱਡ ਬੀਤੀ ਆਓ ਵਿਖਾਉਂਦੇ ਹਾਂ ਤੁਹਾਨੂੰ ਪੂਰੀ ਖਬਰ ਤੁਸੀਂ ਵੇਖ ਰਹੇ ਹੋ ਏਪੀਜੀ ਨਿਊਜ਼ ਪੰਜਾਬ ਬਿਊਰੋ ਚੀਫ ਜਸਪਾਲ ਚੰਦਨ ਗਰਦਾਸਪੁਰ ¿Cadena?

Me lo tomo, me lo Me lo me, lo, me lo... ¿Está bien? ¿Está bien? ਚਲੋ ਠੀਕ ਹੈ ਠੀਕ ਹੈ ਜਿਸ ਵੀ ਜੀ ਤੁਹਾਡੇ ਕੋਲ ਆ ਚਿਲੇ ਪ੍ਰਾਜਪਾਲ ਸਿੰਘ ਜੀ ਯੂ ایس ਤੋਂ ਆਏ ਨੇ ਦੇਖੋ ਕਿ ਇਹ ਸੀਟਿੰਗ ਦੇ ਪਰ ਪਹਿਲਾਂ ਆਪਾਂ ਮਹਾਰਾਜ ਸਾਹਿਬ ਦਾ ਸ਼ੁਕਰ ਕਰਦੇ ਆਂ ਜਿਹੜਾ ਮਹਾਰਾਜ ਸਾਹਿਬ ਨੇ ਸਹੀ ਸਲਾਮਤ ਸਾਡੇ ਬ੍ਰਦਰ ਨੂੰ ਘਰ ਵਾਪਸ ਭੇਜਿਆ ਤੇ ਬਾਕੀ ਜਿਹੜੇ ਏਜੰਟ ਨੇ ਜਾਂ ਕੋਈ ਸਰਕਾਰਾਂ ਨੇ ਉਹਨਾਂ ਨੇ ਬਹੁਤ ਨੁਕਸਾਨ ਕੀਤਾ ਅਸੀਂ ਸਰਕਾਰ ਕੋੋਂ ਇਹੋ ਮੰਗ ਕਰਦੇ ਆਂ ਵੀ ਜਿਹੜੇ ਸਾਡੇ ਇਨੀ ਮਿਹਨਤ ਦੇ ਪੈਸੇ ਕੋਈ ਅਹੀਂ ਲਿੰਮਟਾਂ ਬਣਾਈਆਂ ਕੋਈ ਇਦਾਂ ਚੁੱਕ ਕੇ ਜਿਹੜੇ ਅਸੀਂ ਆਪਣੇ ਬ੍ਰਦਰ ਦੇ ਪੈਸੇ ਲਾਏ ਨੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿਸੇ ਵੀ ਰਕਮ ਲਈ ਆਪਾਂ ਸਰਕਾਰ ਕੋੋਂ ਮੰਗ ਕਰਦੇ ਆਂ ਕਿ ਏਜੰਟ ਬ੍ਰਦਰ ਕੋਈ ਕਾਨੂੰਨੀ ਕਾਰਵਾਈ ਕਰਨੀ ਚਾਹੋ ਦੇਖੋ ਜੀ ਆਪਾਂ ਆਪਣੇ ਘਰ ਸਲਾਹ ਕਰਕੇ ਇਹ ਕੁਝ ਕੋਸ਼ਿਸ਼ ਕਰਾਂਗੇ ਵੀ ਆਪਾਂ ਉਹ ਏਜੰਟ ਤੇ ਕਾਨੂੰਨੀ ਕਾਰਵਾਈ ਕਰਾਂਗੇ ਬਹੁਤ ਬਹੁਤ ਪਰਮਾਤਮਾ ਦਾ ਧੰਨਵਾਦ ਕਰਦੇ ਜਿਹੜਾ ਮੇਰਾ ਪੁੱਤ ਅੱਜ ਤੁਸੀਂ ਆਪਣੇ ਘਰ ਆ ਗਿਆ ਕੋਈ ਗੱਲ ਨਹੀਂ ਏਜੰਟ ਨੇ ਇਹਨਾਂ ਧੋਖਾ ਕੀਤਾ ਚਲੋ ਕੋਈ ਗੱਲ ਨਹੀਂ ਜੋ ਵੀ ਮਾ ਕੋਣੀ ਉਹਦੇ ਕਰਮਾਂ ਚ ਇਦਾਂ ਹੀ ਹੋਊਗਾ ਲਿਖਿਆ ਹੋਊਗਾ ਹੈ ਲੈਣ ਦਿਵਾਉਣ ਹੀ ਜਿਹੜਾ ਉਹ ਕੇ ਤਾਂ ਦੇ ਦਿੱਤਾ ਤੇ ਕੋਈ ਗੱਲ ਨਹੀਂ ਆਦੇ ਬੱਚੇ ਆ ਬੱਚਿਆਂ ਤੇ ਆ ਗਿਆ ਬਹੁਤ ਬਹੁਤ ਨਹੀਂ ਕਰੀਦਾ ਤੂੰ ਆਪਣੇ ਬੱਚਿਆਂ ਦਾ ਪਿਆਰ ਕਰਦੀ ਯਾਰ ਭਾਈਆਂ ਦੇ ਨਾਲ ਨਾਲ ਨਾਲੀ ਦੇ ਉਹ ਵੀ ਨਾ ਹੀ ਤਾਂ ਨਾ ਮੇਰਾ ਨਾਮ ਜਸਪਾਲ ਸਿੰਘ ਜੀ ਇਹ ਕਿਹੜਾ ਪਟਾਹ ਹਰਦੌਰ ਵਾਲਾ ਹੁਣ ਕਿੱਥੇ ਰਹਿ ਰਹੇ ਫਤਿਹਗੜ ਜੂੜੀਆਂ ਜੀ ਜਸਪਾਲ ਸਿੰਘ ਜੀ ਇਹ ਕਿਸ ਤਰ੍ਹਾਂ ਇਹ ਏਜੰਟ ਨਾਲ ਗੱਲ ਹੋਏ ਕਿਸ ਤਰ੍ਹਾਂ ਤੁਸੀਂ ਪਹੁੰਚੇ ਯੂ ایس اے ਮੈਂ ਯੂ ایس اے ਜੇ ਤਾਂ ਇੱਥੋਂ ਗਿਆ ਹੀਗਾ ਏਜੰਟ ਨਾਲ ਗੱਲ ਹੋਈਗੀ ਮੇਰੀ ਇੱਕ ਨੰਬਰ ਤੇ ਇਹ ਵੀਜ਼ਾ ਪ੍ਰੋਪਰ ਲਵਾ ਕੇ ਤੁਹਾਨੂੰ ਅਮਰੀਕਾ ਭੇਜਾਂਗੇ ਤੇ ਪਰ ਮੇਰੇ ਨਾਲ ਧੋਖਾ ਹੋ ਗਿਆ ਹੁਣ ਕਿੰਨੇ ਪੈਸਿਆਂ ਦੀ ਗੱਲ ਮੇਰੀ 30 ਲੱਖ ਦੀ ਗੱਲ ਹੋਈ ਸੀ ਸਾਰੇ ਪੈਸੇ ਚਲੇ ਗਏ ਸਾਰੇ ਪੈਸੇ ਚਲੇ ਗਏ ਇੱਥੋਂ ਤੁਸੀਂ ਕਿੱਥੇ ਗਏ ਆਪਣਾ ਪੰਜਾਬ ਚ ਫਰੇ ਘੁੰਮ ਕਿੱਥੇ ਗਏ ਸੀ ਸਭ ਤੋਂ ਪਹਿਲਾਂ ਮੈਂ ਇੱਥੋਂ ਯੂਰਪ ਗਿਆ ਸੀ ਅੱਛਾ ਫਿਰ ਯੂਰਪ ਤੋਂ ਫਿਰ ਡਾਕਟਰ ਲਗਾਈ ਗਿਆ ਤੇ ਇੱਕ ਨੰਬਰ ਦੀ ਵੀਜ਼ਾ ਲਵਾ ਕੇ ਕਹਿੰਦਾ ਮੈਂ ਤੁਹਾਨੂੰ ਭੇਜਾਂਗਾ ਪਰ ਉਹਨੇ ਮੇਰਾ ਫਰਾਡ ਕੀਤਾ ਤੇ ਉਹਨੇ ਆਪਣਾ ਬਿਆਰ ਬਦਲ ਲਿਆ ਬੀਤੇ ਕਿਉਂਕਿ ਨਹੀਂ ਹਾਂਜੀ ਫਿਰ ਉਹਨੇ ਆਪਣਾ ਮੈਨੂੰ ਬਰਾਜ਼ਿਲ ਤਾਂ ਕਹਿੰਦਾ ਸੀ ਵੀ ਤੈਨੂੰ ਉੱਥੇ ਤੇ ਮੈਂ ਬਾਈਏਰ ਹੀ ਗਿਆ ਸੀ ਬਰਾਜ਼ਿਲ ਤਾਂ ਤੇ ਅੱਗੇ ਵੀ ਬਾਈਏਰ ਦੀ ਗੱਲ ਹੋਈਗੀ ਪਰ ਉਹਨੇ ਧੋਖਾ ਕਰ ਲਿਆ ਮੈਂ ਕਦੋਂ ਗਏ ਸੀ ਤੁਸੀਂ ਮੈਂ 24 ਸਾਲ ਪਹਿਲਾਂ ਗਿਆ ਸੀ 7ਵੇਂ ਮਹੀਨੇ ਵਿੱਚ ਤੇ ਉਹ ਸੀ ਮੈਨੂੰ ਬੱਚੇ ਮੈਨੂੰ ਮੈਨੂੰ ਮਰੱਤ ਦੇ ਦਿੱਤੇ ਤੇ ਵੈਸੇ ਕਦੋਂ ਪੁੱਛੀ ਮੈਂ 24 1 ਜਨਵਰੀ ਦੇ 25 ਦੇ ਉੱਤੇ ਬਾਰਡਰ ਕ੍ਰਾਸ ਕੀਤਾ ਹਾਂਜੀ ਬਾਰਡਰ ਕ੍ਰਾਸ ਕੀਤਾ ਸੀ ਯੂਐਸਏ ਗਿਆ ਮੇਂ ਕਰਨ ਦਿਨ ਹੋਏ 11 ਦਿਨ ਬਾਅਦ ਉਹਨੇ ਵਾਪਸ ਭੇਜਿਆ 11 ਦਿਨ ਹੋਏ ਉੱਥੇ ਤੁਹਾਨੂੰ ਅਰੈਸਟ ਕਰ ਲਿਆ ਹਾਂਜੀ ਅਰੈਸਟ ਕਰ ਲਿਆ ਯੂਐਸਏ ਹਾਂਜੀ ਬਾਰਡਰ ਪੈਟਰੋਲ ਹਾਂਡਾ ਪੈਟਰੋਲ ਕਿੰਨੇ ਦਿਨ ਰੱਖਿਆ ਤੁਹਾਨੂੰ ਉਹਨੇ 11 ਦਿਨ ਰੱਖਿਆ ਜੀ ਤੁਹਾਨੂੰ ਕਿਵੇਂ ਪਤਾ ਲੱਗਾ ਪਿੰਡੀਆਂ ਭੇਜਣ ਲੱਗੇ ਤੁਹਾਨੂੰ ਕੋਈ ਪਤਾ ਨਹੀਂ ਜਦੋਂ ਉਹਨਾਂ ਨੇ ਫਲੈਟ ਦੀ ਬਾਲ ਸਿਰ ਚਾਰ ਦੋ ਦਿਨਾਂ ਉਦੋਂ ਪਤਾ ਲੱਗਾ ਵੀ ਇੰਡੀਆ ਦੱਸਿਆ ਉਹਨਾਂ ਤੁਹਾਨੂੰ ਨਹੀਂ ਦੱਸਿਆ ਜੀ ਕੋਈ ਨਹੀਂ ਤੁਹਾਨੂੰ ਕਦੋਂ ਪਤਾ ਲੱਗਾ ਵੀ ਇੰਡੀਆ ਆ ਗਏ ਉਹ ਜਦੋਂ ਮੰਨ ਲਓ ਵੀ ਉਹਨਾਂ ਨੇ ਹਨ ਨੂੰ ਪਲੇਨ ਚ ਬਹਾਲਤਾ ਤੇ ਥੋੜਾ ਚੱਲਣ ਤੋਂ ਬਾਅਦ ਉਹ ਅਗਲੇ ਪਾਸੇ ਰੇ ਹੋਈ ਐ ਸੋਚਿਆ ਵੀ ਦੂਜੀ ਚੌਂਕੀ ਤੇ ਜਾ ਮੰਨ ਲਓ ਵੀ ਕੈਂਪ ਚ ਲੈ ਕੇ ਚੱਲੇ ਤੇ ਬਾਅਦ ਚ ਉਹਨਾਂ ਜਿਹੜਾ ਪੁਲਿਸ ਅਫਸਰ ਹੀ ਉਹਨਾਂ ਨੇ ਉਹਨਾਂ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਹਨ ਨੂੰ ਪ੍ਰੋਪਰ ਹੱਥ ਘੜੀਆਂ ਲੱਗੀਆਂ ਐ ਪੈਰਾਂ ਨੂੰ ਬੇੜੀਆਂ ਪੈਰਾਂ ਨੂੰ ਬੇੜੀਆਂ ਹਾਂਜੀ ਆਹ ਤੇ ਉਹ ਇੱਥੇ ਆ ਕੇ ਪਤਾ ਲੱਗਿਆ ਕਿ ਹੱਥ ਕਰੀਆਂ ਤੇ ਬੀੜੀਆਂ ਤੁਹਾਨੂੰ ਇਹ ਇੰਡੀਆ ਚ ਆਣ ਕੇ ਖੋਲੀਆਂ ਹਾਂਜੀ ਇੰਡੀਆ ਚ ਆ ਕੇ ਖੋਲੀਆਂ ਕਿਥੇ ਰਾਜਸਥਾਨ ਹਾਂਜੀ ਰਾਜਸਥਾਨ ਦੀ ਰੋਡ ਤੋਂ ਜਦੋਂ ਰਾਜਸਥਾਨੀ ਉਤਰੇ ਉੱਥੇ ਪਤਾ ਲੱਗਾ ਵੀ ਇਹੀ ਅਸਰ ਆ ਗਿਆ ਨੇ ਪਿੱਛੋਂ ਥੋੜਾ ਬਹੁਤ ਪਤਾ ਲੱਗ ਗਿਆ ਹੈ ਵੀ ਇਹ ਹਿੰਦਿਆ ਜਾ ਰਹੇ ਆ ਪਰ ਇਹ ਨਹੀਂ ਪਤਾ ਵੀ ਆਪਾਂ ਕਿਹੜੀ ਸਟੇਟ ਚ ਜਾ ਰਹੇ ਤੇ ਉਹ ਇੱਥੇ ਆ ਕੇ ਪਤਾ ਲੱਗਿਆ ਇਹ ਫਿਰ ਬੀੜੀਆਂ ਇੱਥੇ ਖੋਲੀਆਂ ਹਾਂਜੀ ਇੱਥੇ ਆ ਕੇ ਖੋਲੀਆਂ ਇੱਥੇ ਫਿਰ ਜਦੋਂ ਤੁਸੀਂ ਉਦੋਂ ਕਿਸ ਤਰ੍ਹਾਂ ਦਾ ਹਵਾ-ਬਾਹ ਲੱਗਾ ਤਾਂ ਕਿੰਨਾ ਦਾ ਮਸੂਲੂਕ ਹੋਇਆ ਮਹਿਸੂਸ ਤੁਸੀਂ ਆਪ ਹੀ ਜਾਣ ਸਕਦੇ ਵੀ ਬੰਦਾ ਕਿਦਾਂ ਅੰਦਰੋਂ ਟੁੱਟ ਜਾਂਦਾ ਇੱਕ ਵਾਰ ਵੀ ਸਾਡੇ ਨਾਲ ਕੀ ਚੱਕਰ ਬਣ ਗਿਆ ਆਹ ਕੰਨ ਨੂੰ ਦਿੰਦੇ ਐਸਾ ਬਹੁਤ ਲੱਗਾ ਸੀ ਹਾਂਜੀ ਐਸਾ ਬਹੁਤ ਲੱਗਾ ਏ ਸਾਰਾ ਪੈਸੇ ਦਾ ਇੰਤਜ਼ਾਮ ਕਿੱਥਾਂ ਹੋਇਆ ਸੀ ਜਦੋਂ ਪੈਸੇ ਦਾ ਇੰਤਜ਼ਾਮ ਇਦਾਂ ਸੱਜਣਾ ਮਿੱਤਰਾਂ ਕੋ ਫੜ ਕੇ ਜਿੰਨ ਕੋ ਜੀ ਹਾਂਜੀ ਪੜ੍ਹਨੀ ਪੁੜੀ ਹੈ ਜੋ ਵੀ ਹੋਇਆ ਇਹਨੂੰ ਲੈ ਕੇ ਕੀ ਕਹਿੰਦੇ ਬਹੁਤ ਮਾੜਾ ਹੋਇਆ ਹੈ ਇਹ ਯਾ ਸਾਡੀ ਦਾ ਦੋਸ਼ ਕਿਨੂੰ ਦਿੰਦੇ ਦੋਸ਼ ਤੇ ਜੈਂਟ ਨੂੰ ਦਿੰਨੇ ਇਹ ਕੁਝ ਆਪਣੀ ਕਿਸਮਤ ਨੂੰ